ਫਾਦੇ ਜਿੰਦੀ ਦਾ ਉਹ ਜਿਹੜਾ ਬਚਨ ਹੈ ਉਹ ਫਿਲਮ ਵਾਲੇ ਨੇ ਥੋੜਾ ਜਿਹਾ ਚਲੋ ਆਪਣੇ ਢੰਗ ਨਾਲ ਦੱਸਿਆ ਪਰ ਜਿਵੇਂ ਅਸੀਂ ਮਹਾਂਪੁਰਸ਼ਾਂ ਤੋਂ ਸੁਣਿਆ ਵੀ ਇੱਕ ਵਾਰੀ ਮਹਾਰਾਜ ਦਸਮ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਦੀਵਾਨ ਸਜਾਇਆ ਤੇ ਪੁੰਜਾ ਕਵੀ ਤੇ ਹੋਰ ਬੜੇ ਬੜੇ ਗੁਰੂ ਕੇ ਲਾਲ ਗੁਰਸਿੱਖ ਮਾਨ ਮਹਾਂਪੁਰਸ਼ ਜੁਣੀ ਗਿਆਨੀ ਬੈਠੇ ਸੀ ਭਾਈ ਮਨੀ ਸਿੰਘ ਵਰਗੇ ਯਾਰ ਸਿੰਘ ਵਰਗੇ ਤੇ ਮਾਰੇ ਕਹਿੰਦੇ ਵੀ ਸਾਨੂੰ ਮਹਾਕਾਲ ਦਾ ਸਰੂਪ ਦਿਖਾਓ ਅਕੂ ਸਤਨਾਮ ਸ੍ਰੀ ਤੇ ਮਹਾਕਾਲ ਦਾ ਸਰੂਪ ਕਿਉਂ ਤੇ ਕਾਲ ਕੀ ਹੈ ਕਾਲ ਨਾਮ ਟਾਈਮ ਦਾ ਹੈ ਪਾਸਟ ਪ੍ਰੈਜ਼ੈਂਟ ਤੇ ਫਿਊਚਰ ਭੂਤਕਾਲ ਵਰਤਮਾਨ ਤੇ ਭਵਿੱਖ ਇਹਦੇ ਚ ਸਾਡੀ ਸੁਰਤ ਘੁੰਮਦੀ ਹੈ ਜਦ ਇਹ ਸਾਡੀ ਸੁਰਤ ਵਿੱਚ ਬੈਠੇ ਹੋਏ ਵਾਸਤਵ ਵਿੱਚ ਹੈ ਨੇ ਕਿ ਨਹੀਂ ਹੈ ਇਹਦਾ ਪਤਾ ਨਹੀਂ ਆਖੋ ਸ੍ਰੀ ਵਾਹਿਗੁਰੂ ਕਿਉਂਕਿ ਜਿਹਨੂੰ ਆਪਾਂ ਵਰਤਮਾਨ ਕਹਿੰਦੇ ਆ ਉਹ ਵਰਤਮਾਨ ਵੀ ਜਦੋਂ ਆਪਾਂ ਵਾਵਾ ਬੋਲਾਂਗੇ ਤੇ ਰਾਰੇ ਤੇ ਜਾਵਾਂਗੇ ਵਾਵਾ ਕੀ ਹੋ ਜਾਏਗਾ ਉਹ ਪੂਰਤ ਹੋ ਜਾਏਗਾ ਤੇ ਤੁਸੀਂ ਚਾਹੋਗੇ ਰਾਜਾ ਉਹ ਪਿਛਾ ਦੇਜੇਗਾ ਇਸ ਕਰਕੇ ਮਨੁੱਖੀ ਕਲਪਨਾ ਦੇ ਵਿੱਚ ਤਿੰਨ ਨੇ ਇਹਨੂੰ ਕਾਲ ਕੇ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕੰ ਸਗਲ ਕਾਲ ਦਾ ਨਮਸਾਰ ਉਹ ਜਿਹੜਾ ਕਾਲ ਦਾ ਤਮਾਸ਼ਾ ਹੈ ਇਹ ਆਪਾਂ ਇਸ ਸੰਸਾਰ ਨੂੰ ਸਮਝ ਲਈਏ ਜੋ ਵੀ ਹੈ ਕਹਿੰਦੇ ਇਹਨੂੰ ਵੀ ਖਾ ਜਾਂਦਾ ਇਹਨਾਂ ਟਾਈਮ ਨੂੰ ਵੀ ਖਾ ਜਾਵੇ ਕਾਲ ਨੂੰ ਵੀ ਖਾ ਜਾਵੇ ਕਿੰਵੇ ਹਾਂ ਵਹਾਂ ਦਾ ਆ ਜਿਹੜਾ ਆਪਣਾ ਟਾਈਮ ਬਣਾਇਆ ਹੋਇਆ ਨਾ ਘੜੀਆਂ ਦਾ ਵੀ 24 ਘੰਟੇ ਜਾਂ ਮਹੀਨੇ ਦੇ 31 ਜਾਂ 30 ਦਿਨ ਤੇ 365 ਦਿਨਾਂ ਦਾ ਸਾਲ ਆਪਣਾ ਸਿਸਟਮ ਹੈ ਨਾ ਇੱਕ ਟਾਈਮ ਦਾ ਬਣਿਆ ਹੋਇਆ ਇਹ ਸੂਰਜ ਦੇ ਨੇੜੇ ਹੋਣ ਕਰਕੇ ਆਪਣੀ ਧਰਤੀ ਦਾ ਹੈ ਆਪਣੀ ਧਰਤੀ ਦਾ ਇਹ ਸਾਲ ਹੈ ਜਾਂ ਇਹ ਦਿਨ ਇਸ ਧਰਤੀ ਤੋਂ ਪਰੇ ਜਿਹੜੇ ਸੂਰਜ ਨੇ ਉਹ ਕਿੰਨੇ ਜੱਜਾ ਚੱਕਰ ਲਾਉਂਦੇ ਨੇ ਉਹਨਾਂ ਦੇ ਆਲੇ ਦੁਆਲੇ ਚੱਕਰ ਨਾਣ ਵਾਲਿਆਂ ਦਾ ਸਾਲ ਕਿੱਡਾ ਹੋਵੇਗਾ ਇਹ ਤੁਸੀਂ ਦੱਸੋ ਆਪਣੇ ਨਮੇ ਚੰਦ ਨਹੀਂ ਨਾ ਇਸ ਕਰਕੇ ਇੱਕ ਹਾਲ ਸਾਡੀ ਕਲਪਨਾ ਵਿੱਚ ਹੈ ਜਿਹੜਾ ਇਸ ਨੂੰ ਵੀ ਖਾ ਜਾਂਦਾ ਹੈ ਕਲਪਨਾ ਨੂੰ ਵੀ ਖਤਮ ਕਰ ਦਿੰਦਾ ਉਹ ਮਹਾ ਹਾਲ ਉਸ ਰੂਪ ਪਰਮੇਸ਼ਰ ਦਾ ਸਾਨੂੰ ਦਿਖਾਓ ਲੇ ਕਿਸ ਨੇ ਕਿਹਾ ਦਸਵੇਂ ਪਾਸ਼ਾ ਬੜੇ ਬੜੇ ਸਿਆਣੇ ਵਿਦਵਾਨ ਬੈਠੇ ਸੀ ਸਹਿਬਜ਼ਾਦੇ ਉੱਠੇ ਸਹਿਬਜ਼ਾਦੇ ਵੱਲ ਖਾਸ ਇਸ਼ਾਰਾ ਸੀ ਤੁਸੀਂ ਦਿਖਾਓ ਕਿਉਂਕਿ ਚਾਰੇ ਹੀ ਅਵਤਾਰੀ ਸਨ ਆਖੋ ਸਤਨਾਮ ਸ੍ਰੀ ਇਹ ਕੋ ਛੋਟੀਆਂ ਮੋਟੀਆਂ ਹਸਤੀਆਂ ਨਹੀਂ ਸਨ ਚਾਰੇ ਹੀ ਅਕਾਲ ਪੁਰਖ ਦੀਆਂ ਅਕਾਲੀ ਸ਼ਕਤੀਆਂ ਸਨ ਉਹ ਕਹਿੰਦੇ ਉੱਠ ਕੇ ਜਿੱਥੇ ਅੱਜ ਕੱਲ ਦਮਾਲਗੜ ਸਾਹਿਬ ਹੈ ਨਾ ਇੱਥੇ ਪਹਿਲਾਂ ਇੱਕ ਪੁਰਾਣਾ ਬੰਗਾ ਹੁੰਦਾ ਸੀ ਉਹ ਵੀ ਦਿਮਾਰਗੜ ਕਹਿੰਦੇ ਸੀ ਪੁਰਾਣੀਆਂ ਫੋਟੋਆਂ ਵਿੱਚ ਵੀ ਸ਼ਾਇਦ 100 ਸਾਲ ਪਹਿਲੀ ਕੈਮਰੇ ਦੀ ਫੋਟੋ ਵੀ ਕਿ ਦੇਖੀ ਸੀ ਮੈਂ ਪੱਥਰ ਦੇ ਛੋਟੇ ਇੱਟਾਂ ਦੇ ਬਣਿਆ ਹੋਇਆ ਸੀ ਸਾਮਰਾ ਉਹ ਮਹਾਰਾਜ ਦੇ ਟਾਈਮ ਵੀ ਬਣਿਆ ਹੋਇਆ ਸੀ ਦਿਮਾਰਗੜ ਦਾ ਉਹਦੇ ਵਿੱਚ ਜਾ ਕੇ ਬਾਬਾ ਫਤਿਹ ਸਿੰਘ ਦੀ ਅੰਦਰ ਕੁੰਡੀ ਲਾ ਲਈ ਤੇ ਉਹਨਾਂ ਦੇ ਸੇਵਾਦਾਰ ਸੀ ਬਾਬਾ ਜਥੇ ਸਿੰਘ ਤੇ ਚਾਰਾਂ ਸਹਿਬਜ਼ਾਦਿਆਂ ਦੇ ਚਾਰੇ ਸੇਵਾਦਾਰ ਗੁਦਬਈ ਸੀ ਜਿਵੇਂ ਬਾਬਾ ਜੀ ਸਿੰਘ ਦਾ ਗਡਵਾਈ ਸੀ ਬਾਬਾ ਗਜਗਾ ਸੀ ਹਜੂਰ ਸਾਹਿਬ ਉਹਦਾ ਗਜਗਾ ਪਿਆ ਹੁਣ ਵੀ ਉਹ ਸਾਹਮਣੂ ਅਰਦਾਸ ਵੇਲੇ ਖੜਾ ਕਰ ਦਿੰਦੇ ਅਸ਼ਟਪੂਜੀ ਵੀ ਕਹਿੰਦੇ ਬਾਬਾ ਗਜਗਾ ਸਿੰਘ ਜਿਸ ਤਰ੍ਹਾਂ ਛੋਟਿਆਂ ਦਾ ਜਿਹੜਾ ਜਥੇਦਾਰ ਬਾਬਾ ਜਥੇ ਸਿੰਘ ਉਹਦਾ ਨਾਮ ਸੀ ਕਦੀ ਬਾਬਾ ਢੱਲ ਸਾਹਿਬ ਤੁਸੀਂ ਜਾਓ ਨਾ ਦੂਸਰੀ ਮੰਜ਼ਲ ਦੇ ਉੱਪਰ ਲੇਟੇ ਚਾਰਾਂ ਸਾਹਿਬ ਜਦਿਆਂ ਦੇ ਉਸ ਗਡਵਾਈਆਂ ਸਮੇਤ ਫੋਟੋਆਂ ਬਣੀਆਂ ਪਈਆਂ ਨੀ 50 ਸਾਲ ਤੋਂ ਪਤਾ ਨਹੀਂ ਕਿ ਸਫਾ ਨਾ ਕਰਤੀ ਹਾ ਹੁਣ ਹੈਗੀਆਂ ਅਸੀਂ ਉਹ ਦਰਸ਼ਕ ਕੀਤੇ ਐ ਨਾਰਾ ਸਹਿਬ ਜਾਦੀਆਂ ਦੀ ਫੋਟੋ ਤੇ ਨਾਲ ਉਹਨਾਂ ਦੇ ਘੜਵਈਆਂ ਦੀ ਫੋਟੋ ਉਹ ਜਿਹੜੇ ਬਾਬਾ ਜੀ ਸੀ ਬਾਬਾ ਜਥੇ ਸਿੰਘ ਜੀ ਉਹ ਨਾਲ ਅੰਦਰ ਕਮਰੇ ਦੇ ਚਲੇ ਗਏ ਅੰਦਰ ਜਾ ਕੇ ਬਾਬਾ ਜੀ ਨੇ ਕੁੰਡੀ ਲਾ ਲਈ ਤੇ ਹੁਣ ਬਹੁਤ ਛੋਟੀ ਉਮਰ ਸੀ ਤੇ ਅਕਾਲ ਪੁਰਖ ਨਾ ਪਾਲਿਆ ਤੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੇ ਕਿ ਅਕਾਲ ਪੁਰਖ ਵਾਹਿਗੁਰੂ ਇਹ ਪਰਮੇਸ਼ਰ ਮਹਾਂਕਾਲ ਦਾ ਤੁਸੀਂ ਆਪ ਹੋ ਪਿਤਾ ਜੀ ਕਹਿੰਦੇ ਸਰੂਪ ਦਿਖਾਓ ਅਸੀਂ ਕਿਵੇਂ ਦਿਖਾਈਏ ਆਖੋ ਸਤਨਾਮ ਸ੍ਰੀ ਵਾਹਿ ਮਹਾਂਕਾਲ ਦਾ ਸਰੂਪ ਤਾਂ ਮਹਾਰਾਜ ਪਰਮੇਸ਼ਰ ਹੀ ਹੈ ਨਾ ਔਰ ਕੌਣ ਸੋ ਆਪ ਕਿਰਪਾ ਕਰਕੇ ਸਾਨੂੰ ਪਿਤਾ ਜੀ ਨੂੰ ਸਰੂਪ ਦਿਖਾਣ ਦੀ ਬਲ ਬਤੀ ਬਖਸ਼ੋ ਉਸ ਵੇਲੇ ਫਿਰ ਕਾਲਪੁਰਖ ਜੀ ਨੇ ਨਿਰਗੁਣ ਤੋਂ ਸਰਗੁਣ ਹੋ ਕੇ ਬਾਬਾ ਜੀ ਫਤਿਹ ਸਿੰਘ ਜੀ ਨੂੰ ਆ ਕੇ ਨੀਲਾ ਬਣਾ ਉੱਚਾ ਦਮਾਲਾ ਫੱਲੇ ਵਾਲਾ ਸਜਾ ਕੇ ਮੱਥੇ ਤੇ ਖੰਡਾ ਸ਼ਸਤਰ ਵਸਤਰ ਸਜਾ ਕੇ ਠੰਡਾ ਇੱਕ ਅੱਜ ਵੀ ਉਹ ਬੁੱਢੇ ਧੰਨ ਵਿੱਚ ਹੈ ਫੁਲਾਦੀ ਖੰਡਾ ਐਡਾ ਸਾਰਾ ਸੁਨਹਿਰੀ ਮੁੱਠਾ ਹੋ ਫੁਲਾਦੀ ਖੰਡਾ ਬਾਬਾ ਫਤਿਹ ਸਿੰਘ ਜੀ ਦਾ ਅਸੀਂ ਛੋਟੇ ਹੁੰਦੇ ਦਰਸ਼ਨ ਕਰਦੇ ਸਿੱਖ ਜਾਨੇ ਵਿੱਚ ਉਹਦਾ ਮੋਢੇ ਰੱਖ ਲਿਆ ਇੱਕ ਤੇ ਸੋਟਾ ਰੱਖ ਲਿਆ ਤੇ ਅਕਾਲ ਹੀ ਅਕਾਲ ਗਏ ਜਾਂਦੇ ਹੋਏ ਨਾ ਬਾਬਾ ਫਤੇ ਸਿੰਘ ਜੀ ਉੱਥੋਂ ਦਮਾਲਗੜ੍ਹ ਸਾਹਿਬ ਤੋਂ ਬਾਹਰ ਨਿਕਲੇ ਜੇ ਕੇਸਗੜ੍ਹ ਸਾਹਿਬ ਪਹੁੰਚੇ ਤਾਂ ਉੱਥੇ ਮਹਾਰਾਜ ਦਸਬਾਦਸ਼ਾਹ ਉੱਠ ਕੇ ਖੜੇ ਹੋਗੇ ਤੇ ਕਹਿੰਦੇ ਉਸ ਵੇਲੇ ਫਿਰ ਬਚਨ ਜਿਹੜਾ ਉਚਾਰਿਆ ਮਹਾਰਾਜ ਦਸਬਾਦਸ਼ਾਹ ਜੀ ਨੇ ਉਹ ਐਸੀ ਗੁਰੂ ਜੀ ਨੇ ਫਤੇ ਸਿੰਘ ਜੀ ਕੋ ਬੁਲਾਇਆ ਚਲੇਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ ਉਹ ਬਾਬਾ ਫਤੇ ਸਿੰਘ ਸਾਹਿਬ ਜੀ ਨੂੰ ਇਹ ਬਖਸ਼ਿਸ਼ ਕੀਤੀ ਥੋੜੇ ਦਿਨਾਂ ਬਾਅਦ ਪਹਾੜੀ ਰਾਜੇ ਨਾਲ ਚੰਗ ਹੋਇਆ ਏ ਸ੍ਰੀ ਅਨੰਦਪੁਰ ਸਾਹਿਬ ਉਹਦੇ ਵਿੱਚ 157000 ਫੌਜ ਲੈ ਕੇ ਰਾਜਾ ਭੀਮ ਚੰਦ ਤੇ ਬਾਕੀ ਰਾਜੇ ਉਹ ਮਸਤਾ ਹਾਥੀ ਨੂੰ ਸ਼ਰਾਬ ਪਿਆ ਕੇ ਤੇ ਕਿਲਾ ਤੋੜਨ ਦੇ ਆ ਗਏ ਜਦੋਂ ਕਿਲਾ ਤੋੜਨ ਦੀ ਆ ਗਏ ਤੇ ਉਸ ਵੇਲੇ ਸਤਿਗੁਰੂ ਜੀ ਦੇ ਜਰਨੈਲ ਬਾਬਾ ਉਹਦੇ ਸਿੰਘ ਜੀ ਨੇ ਕੇਸਰੀ ਚੰਦ ਦਾ ਸਿਰ ਵਢਿਆ ਤੇ ਬਾਬਾ ਫਜਤਰ ਸਿੰਘ ਨੇ ਹਾਥੀ ਦਾ ਮੱਥਾ ਪਾੜਿਆ ਇਹ ਆਪਾਂ ਸਾਰੇ ਜਾਣਦੇ ਉਸੇ ਦਿਨ ਇੱਕ ਹੋਰ ਵੱਡਾ ਦੁਸ਼ਟ ਜਮਤੁੱਲਾ ਪਾਉ ਉਹ ਰੰਗੜ ਸੀਗਾ ਉਹ ਵੀ ਇੱਥੇ ਮਾਤਾ ਜੀ ਦਾ ਸਥਾਨ ਹੈ ਨਾ ਗੰਗਮਗੜ੍ਹ ਉੱਥੇ ਲੜਾਈ ਦੇ ਵਿੱਚ ਮੇਰਾ ਤੋਂ ਮਾਰਿਆ ਗਿਆ ਉਸੇ ਸਮੇਂ ਬਾਬਾ ਮਾਨ ਸਿੰਘ ਜੀ ਨਿਸ਼ਾਨ ਚੀਰ ਦੇ ਹੱਥ ਚੋਂ ਨਿਸ਼ਾਨ ਸਾਹਿਬ ਡਿੱਗਾ ਜਾਂ ਕੱਟਿਆ ਗਿਆ ਨਿਸ਼ਾਨ ਸਲਾਮੀ ਦੇ ਗਿਆ ਤਾਂ ਉਹਦੀ ਖਬਰ ਦਸਵੇਂ ਪਾਤਸ਼ਾਹ ਨੂੰ ਜਦੋਂ ਭੇਜੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਕਲਗੀ ਤਰਜੋਂ ਬਚਨ ਗਏ ਉਹ ਕਵੀ ਟੈਕਲ ਦੀ ਦੇ ਲਿਖੇ 52 ਕਵੀਆਂ ਵਿੱਚ ਉਹ ਕਹਿੰਦੇ ਸ੍ਰੀ ਕਲਗੀ ਤਰ ਸੁਨਤ ਬਖਾਨੀ ਨੀਕੀ ਬਾਤ ਘਟਾਈ ਅਬ ਨਿਸ਼ਾਨ ਬਣਾਵਾਂ ਉਹ ਐਸਾ ਜੋ ਕਬ ਟੁੱਟੇ ਨਾਹੀਂ ਕਹਿੰਦੇ ਹੁਣ ਇਹੋ ਜਿਹਾ ਨਿਸ਼ਾਨ ਬਣਾਵਾਂਗੇ ਜੋ ਟੁੱਟੇਗਾ ਨਹੀਂ ਇੱਕ ਸਿੰਘ ਕੇ ਕਰਮੇ ਚੂਲਾ ਕਰਮੇ ਦੇ ਹੱਥ ਇੱਕ ਸਿੰਘ ਦੇ ਹੱਥ ਵਿੱਚ ਹੁੰਦਾ ਜੰਗ ਦੇ ਵਿੱਚ ਅੱਗੇ ਅੱਗੇ ਨਿਸ਼ਾਨੀ ਸਿੰਘ ਜਾਂਦਾ ਲੈ ਕੇ ਪਿੱਛੇ ਫੌਜਾਂ ਲੜਦੀਆਂ ਨੇ ਕਹਿੰਦੇ ਇੱਕ ਸਿੰਘ ਕੇ ਕਰਮੇ ਚੂਲਾ ਇੱਕ ਸੀਸ ਲਹਿਰਾਵੇ ਇੱਕ ਸਿਰ ਦੇ ਵਿੱਚੋਂ ਕੱਢ ਦਿਆਂਗੇ ਉਹ ਜਦੋਂ ਕੋਈ ਲੜਾਈ ਕਰਨ ਵੇਲੇ ਬੰਦੂਕ ਚ ਨਾ ਨਹੀਂ ਪਵੇ ਜਾਂ ਕੋਈ ਹੋਰ ਉਹ ਬੰਦੂਕ ਵੀ ਫੜੇ ਜਾਂ ਨਿਸ਼ਾਨ ਨਿਸ਼ਾਨ ਫੜੇ ਇਸ ਕਰਕੇ ਸਿਰ ਤੇ ਨਿਸ਼ਾਨ ਹੋਵੇਗਾ ਉਹ ਬੰਦੂਕ ਵੀ ਚਲਾ ਸਕੇਗਾ ਉਹ ਥੀਰ ਵੀ ਚਲਾ ਸਕੇਗਾ ਉਹ ਜੋ ਵੀ ਸ਼ਸਤਰ ਚਲਾਉਣਾ ਚਲਾ ਸਕੀ ਐਸਾ ਉਦੋਂ ਮਹਾਰਾਜ ਨੇ ਇਹ ਬਾਬਾ ਫਤਿਹ ਸਿੰਘ ਜੀ ਲੈ ਕੇ ਆਏ ਤੇ ਆਪਣੇ ਨਿਸ਼ਾਨ ਚੀ ਸਿੰਘਾਂ ਨੂੰ ਪੰਜਾਂ ਨੂੰ ਫਿਰ ਮਾਰਨ ਦਿੱਤਾ ਨਿਸ਼ਾਨ ਹਰਲਾ ਇਹ ਮਰੀਆ ਨਾਲ ਉਹ ਚੱਲੀ ਐ ਇਸ ਘਰ ਕੇ ਬਾਬਾ ਫਤਿਹ ਸਿੰਘ ਜੀ ਨੂੰ ਨਾਨਕ ਸਿੰਘਾ ਦਾ ਮੋਢੀ ਵੀ ਮੰਨਦੇ। ਮਾਰੇ ਨੇ ਕਿਹਾ ਚਲੇ ਕੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ। ਤੀਨ ਮਜ਼ਬ ਕਾ ਜੁਦ ਜੋ ਕੀਨਾ ਖੰਡਾ ਫੜਿਆ ਦੁਤਾਰਾ ਹੈ। ਇਹ ਮਾਰੇ ਬਾਬਾ ਫਤਿਹ ਸਿੰਘ ਜੀ ਨੂੰ ਮਹਾਰਾਜ ਦਸਮ ਪਤਿ ਜੀ ਨੇ ਬਚਨ ਕੈ।